ਪਰਮ ਸਨਮਾਨਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਫਰਮਾਨ ਗੁਰੂਆਂ ਨੇ ਆਪਾਂ ਨੂੰ ਉਪਦੇਸ਼ ਦਿੱਤਾ, ਬਖਸ਼ਿਸ਼ ਕੀਤਾ, ਅੰਗ ਨੰਬਰ 656 ਤੇ, 57, 56, ਵਾਹਿਗੁਰੂ, 56 ਤੇ ਇਹ ਸ਼ਬਦ ਸੁਭਾਇਮਾਨ ਹੈ। ਕੀ ਕਹਿ ਰਹੇ ਨੇ? ਰਾਗ ਸੋਰਠ ਹੈ। ਸੋਰਠ ਰਾਗ 'ਚ ਗੁਰੂ ਜੀ ਕੀ ਫਰਮਾ ਰਹੇ ਨੇ? ਆਓ ਅੱਖਰੀ ਸ਼ਬਦਾਂ ਦੀ ਵਿਚਾਰ ਆਪਾਂ ਸੰਖੇਪ ਜਿਹੀ ਕਰ ਲਈਏ। ਕੀ ਕਹਿ ਰਹੇ ਨੇ? ਰਾਗ ਸੋਰਠ, ਭੂਖੇ ਭਗਤ ਨਾ ਕੀਜੈ। ਗੁਰੂ ਜੀ ਕਹਿ ਰਹੇ ਨੇ, ਮੈਂ ਭੁੱਖਾ ਇਨਸਾਨ ਤੇਰੀ ਘਾਲ ਕਮਾ ਨਹੀਂ ਸਕਦਾ। ਯਹ ਮਾਲਾ ਆਪਣੀ ਲੀਜੈ। ਗੁਰੂ ਜੀ ਕਹਿ ਰਹੇ ਨੇ, ਇਹ ਆਪਣੀ ਸਿਮਰਨੀ ਵਾਪਸ ਲੈ ਲੈ ਹੇ ਸੁਆਮੀ। ਹਉ ਮਾਂਗੋ ਸੰਤਨ ਰੈਨਾ। ਗੁਰੂ ਜੀ ਕਹਿ ਰਹੇ ਨੇ, ਮੈਂ ਸਾਧੂਆਂ ਦੇ ਪੈਰਾਂ ਦੀ ਧੂੜ ਦੀ ਯਾਚਨਾ ਕਰਦਾ ਹਾਂ। ਮੈਂ ਨਾਹੀ ਕਿਸੀ ਕਾ ਦੇਨਾ, ਮੈਂ ਕਿਸੇ ਦਾ ਕੁਝ ਦੇਣਾ ਨਹੀਂ। ਮਾਧੋ ਕੈਸੀ ਬਨੈ ਤੁਮ ਸੰਗੇ। ਹੇ ਮਾਇਆ ਦੇ ਸੁਆਮੀ, ਮੇਰੀ ਤੇਰੇ ਨਾਲ ਕਿਸ ਤਰ੍ਹਾਂ ਨਿਭ ਸਕਦੀ ਹੈ? ਆਪ ਨ ਦੇਵੋ ਤਾਂ ਲੇਵੋ ਮੰਗੇ। ਜੇਕਰ ਤੂੰ ਆਪਣੇ ਆਪ ਮੈਨੂੰ ਨਹੀਂ ਦਿੰਦਾ, ਤਦ ਤੇਰੇ ਅੱਗੇ ਬੇਨਤੀ ਕਰਕੇ ਹਾਸਲ ਕਰ ਲਵਾਂਗਾ। ਰਹਾਉ, ਰਹਾਉ ਦਾ ਅਰਥ ਹੈ ਠਹਿਰਾਓ। ਦੁਇ ਸੇਰ ਮਾਂਗੋ ਚੂਨਾ। ਮੈਂ ਮੰਗਦਾ ਹਾਂ 2 ਸੇਰ ਆਟਾ ਤੇ ਪਾਉ ਘਿਓ ਸੰਗ ਲੂਨਾ, ਇੱਕ ਪਾ ਘਿਓ ਸਮੇਤ ਲੂਣ। ਅਧ ਸੇਰ ਮਾਂਗੋ ਦਾਲੇ, ਮੈਂ ਅੱਧ ਸੇਰ ਦਾਲ ਦੀ ਯਾਚਨਾ ਕਰਦਾ ਹਾਂ। ਮੋਕੋ ਦੋਨੋਂ ਵਖਤ ਜਿਵਾਲੇ, ਅਤੇ ਇਸ ਨੂੰ ਮੈਂ ਦੋਨਾਂ ਵੇਲਿਆਂ ਵਿੱਚ ਖਾ ਲਵਾਂਗਾ। ਖਾਟ ਮੰਗੋ ਚੌਪਾਈ, ਮੈਂ ਮੰਗਦਾ ਹਾਂ ਚਾਰ ਪੈਰਾਂ ਵਾਲਾ ਮੰਜਾ।
ਸਿਰਹਾਨਾ ਅਵਰ ਤੁਲਾਈ, ਇੱਕ ਸਿਰਹਾਣਾ ਅਤੇ ਇੱਕ ਤਲਾਈ। ਉੱਪਰ ਕੋ ਮਾਂਗੋ ਖਿੰਦਾ, ਮੈਂ ਆਪਣੇ ਉੱਪਰ ਲਈ ਇੱਕ ਰਜਾਈ ਮੰਗਦਾ ਹਾਂ। ਤੇਰੀ ਭਗਤ ਕਰੈ ਜਨ ਥਿੰਦਾ, ਤਦ ਤੇਰਾ ਇਹ ਗੋਲਾ ਪਿਆਰ ਨਾਲ ਪ੍ਰੇਮਮਈ ਸੇਵਾ ਕਰੇਗਾ। ਮੈਂ ਨਾਹੀ ਕੀਤਾ ਲੱਭੋ, ਮੈਂ ਕੋਈ ਲਾਲਚ ਨਹੀਂ ਕੀਤਾ। ਇਕ ਨਾਉ ਤੇਰਾ ਮੈਂ ਫੱਬੋ, ਕੇਵਲ ਤੇਰਾ ਨਾਮ ਹੀ ਮੈਨੂੰ ਸਜਦਾ ਹੈ। ਕਹੈ ਕਬੀਰ ਮਨ ਮਾਨਿਆ। ਕਬੀਰ ਜੀ ਆਖਦੇ ਹਨ, ਮੇਰਾ ਚਿੱਤ ਪ੍ਰਸੰਨ ਹੋ ਗਿਆ ਹੈ। ਮਨ ਮਾਨਿਆ ਤੋ ਹਰ ਜਾਣਿਆ। ਜਦ ਮੇਰੀ ਆਤਮਾ ਇਸ ਤਰ੍ਹਾਂ ਪ੍ਰਸੰਨ ਹੋ ਜਾਂਦੀ ਹੈ, ਤਦ ਹੀ ਮੈਂ ਪ੍ਰਭੂ ਨੂੰ ਪਛਾਣਦਾ ਹਾਂ। ਇਹ ਭਗਤ ਕਬੀਰ ਜੀ ਗੁਰੂਆਂ ਤੋਂ ਮੰਗ ਰਹੇ ਨੇ। ਸੋ ਬਹੁਤ ਬਹੁਤ ਆਪ ਜੀ ਸੰਗਤਾਂ ਦਾ ਧੰਨਵਾਦ, ਜੋ ਆਪ ਜੀ ਸਮੇਂ 'ਚੋਂ ਸਮਾਂ ਕੱਢ ਕਰਕੇ ਵੱਧ ਚੜ੍ਹ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ ਅਤੇ ਆਪਣਾ ਜੀਵਨ ਸਫਲਾ ਬਣਾ ਰਹੇ ਹੋ। ਸੋ ਵੱਧ ਚੜ੍ਹ ਕੇ ਨਿਤਨੇਮ ਦੀ ਹਾਜ਼ਰੀ ਭਰਿਆ ਕਰੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਭੁੱਲ ਚੁੱਕਾਂ ਮਾਫ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।